ਹੁਣ ਆਹ ਵੇਖੋ ਅੰਬਾਂ ਦੀ, ਵੇਖੋ ਇੱਧਰ। ਇਹ ਵੀ ਹੁਣ ਬਾਈ ਨੂੰ ਵੇਖੋ, ਬਾਈ ਨੂੰ ਇਸੇ ਕਰਕੇ ਮੈਂ ਦੱਸਿਆ ਵੀ ਸੀਗਾ ਵੀਡੀਓ ਮੈਂ। ਆਹ ਵੇਖੋ ਜੀ ਸਾਡੀ ਵੈਰਾਈਟੀ, ਇੱਥੋਂ ਪਤਾ ਲੱਗਦਾ ਚੰਗੀ ਚੀਜ਼ ਦਾ ਹੁਣ ਕੁਆਲਿਟੀ ਦਾ, ਠੀਕ ਹੈ, ਜਿਹੜੀ ਕੁਆਲਿਟੀ ਆਪੇ ਬੋਲਦੀ ਆ। ਵੇਖੋ ਸਾਈਜ਼, ਆ ਜਾ ਬਾਈ ਅੱਗੇ, ਠੀਕ ਹੈ, ਇੱਧਰ ਵੇਖੋ ਜੀ ਸਾਈਜ਼, ਠੀਕ ਹੈ, ਆਈਂ ਅੱਗੇ, ਅੱਗੇ ਲਿਓ। ਹੁਣ ਆਹ ਵੇਖੋ ਜੀ ਇੱਧਰ, ਐਸ ਲੋਟ ਤਾਂ ਆਪਾਂ ਵਿਖਾ ਦਿੰਦੇ ਸਾਰੇ ਹੀ, ਐਂ ਵੇਖੋ ਤੁਸੀਂ, ਐਂ ਵੀ ਮਤਲਬ ਪੂਰਾ ਪੂਰਾ ਆਉਂਦਾ ਜਮਾਂ ਹੱਥ ਤੇ। ਆਹ ਵੇਖੋ, ਆ ਜਾਓ ਬਾਈ ਅੱਗੇ, ਇੱਧਰ ਆ ਜਾਓ। ਆਹ ਸਾਰੇ ਇਹ ਨਹੀਂਗਾ ਵੀ ਇੱਕ ਤੇ ਹੀ ਲੱਗਿਆ। ਆਹ ਮਾਰੋ ਨਿਗਾਹ, ਠੀਕ ਹੈ, ਇੱਧਰ ਵੇਖੋ ਜੀ, ਠੀਕ ਹੈ, ਆਹ ਨਾਲ ਬੂਟੇ ਆ। ਅੰਬਾਂ ਦੀ ਕੁਆਲਿਟੀ ਦਾ ਵੀ ਇਹੀ ਤਾਂ ਚੀਜ਼ ਹੈ ਬਾਈ ਦੀ ਕੁਆਲਿਟੀ ਹੈ। ਇੱਥੇ ਆ ਜਾਓ ਮਾੜਾ ਅੱਗੇ, ਤੁਹਾਨੂੰ ਮੈਂ ਵਿਖਾਉਣਾ। ਇੱਧਰ ਆ ਜਾਓ ਬਾਈ ਅੱਗੇ। ਇਹ ਚੀਜ਼ ਹੈ ਵੀ ਇਹ ਕੁਆਲਿਟੀ ਹੈ, ਮੰਨ ਲਓ ਕੋਈ ਵੀਡੀਓ 'ਚ ਮਾੜੀ ਮੋਟੀ ਕਮੀ ਰਹਿ ਜੀ ਤਾਂ ਕੋਈ ਨਹੀਂ, ਗੁੱਸਾ ਨਾ ਕਰਿਓ। ਇਹ ਕੁਆਲਿਟੀ ਹੈਗੀ ਹੈ ਬਾਈ, ਕੁਆਲਿਟੀ ਦਾ ਇੱਥੋਂ ਪਤਾ ਲੱਗਦਾ ਵੀ ਚੀਜ਼ ਨੂੰ ਅਕਸਰ ਬੂਟੇ ਸਾਰੇ ਹੀ ਚੰਗੇ ਆ, ਪਰ ਜੇ ਉਹਨੂੰ ਕੁਛ ਲੱਗੂ ਨਾ ਬਈ ਚੰਗੇ ਆ, ਉਹਨੂੰ ਕੀ ਕਰਾਂਗੇ, ਪੱਤੇ ਤਾਂ ਆਪਾਂ ਕੋਈ ਚੱਟਣੇ ਨਹੀਂ, ਹਨਾ। ਉਹ ਗੱਲ ਆ ਵੀ ਨਿਕਲਣਾ ਚਾਹੀਦਾ ਜੋ ਹੁੰਦਾ ਬਈ, ਇਹ ਆਪਾਂ ਨੂੰ ਤਸੱਲੀ ਆ ਬਈ ਜੇ ਕੋਈ ਲੈ ਜਾਓਗੇ ਨਾ ਗਾਰੰਟੀ ਆ, ਲਾਂਭਾ ਨਹੀਂ ਆਉਂਦਾਗਾ, ਠੀਕ ਹੈ। ਲਾਂਭਾ ਆਊ ਤਾਂ ਬਈ ਲੋਕ ਆਪੇ ਜਾਣੋਂ ਹਟ ਜਾਣਗੇ। ਹੁਣ ਬਾਈ ਕੋਲੇ ਮੈਂ ਕੱਲ੍ਹ ਵੀ ਬੈਠਾ ਰਿਹਾ ਹੁਸ਼ਿਆਰਪੁਰੋਂ, ਕਿ ਮੈਂ ਨਾ ਪੂਰੇ ਪੰਜਾਬ 'ਚ ਤਾਂ ਆਉਂਦੇ ਹੀ ਆਉਂਦੇ ਆ, ਰਾਜਸਥਾਨ ਹਰਿਆਣੇ ਤੋਂ ਵੀ, ਨਹੀਂ ਤਾਂ ਨਰਸਰੀ ਸਾਡੇ ਇੱਥੇ ਹੁਣ ਘੱਟੋ ਘੱਟ 500 ਨਰਸਰੀ ਹੈ। ਅਸੀਂ ਇੰਨੀਆਂ ਨਰਸਰੀਆਂ ਛੱਡ ਕੇ ਉੱਥੇ ਜਾਂਦੇ ਹਾਂ, ਕੋਈ ਗੱਲ ਆ ਤਾਂ ਹੀ ਜਾਂਦੇ ਹਾਂ। ਜਿੱਦੇ ਵੀ ਸਾਡੇ ਨਾਲ ਠੱਗੀ ਵੱਜੂ, ਅਸੀਂ ਵੀ ਉੱਦੇ ਤੁਹਾਨੂੰ ਵੀਡੀਓ ਉੱਦੇ ਵੀ ਪਾ ਦਾਂਗੇ ਵੀ ਆਹ ਗਲਤ ਹੈ, ਵੀ ਆਹ ਚੀਜ਼ ਨਾ ਲਿਓ, ਠੀਕ ਹੈ। ਜੇ ਆਪਣਾ ਕਿਹੜਾ ਪੈਸੇ ਦੇ ਕੇ ਲਿਆਂਦੀ ਹੈ, ਕੋਈ ਆਪਣੇ ਇਹ ਤਾਂ ਹੈ ਨਹੀਂ ਬਾਈ ਨੂੰ ਦੇਣੀ ਹੈ, ਪਰ ਆਪਾਂ ਸਿਰਫ ਚੰਗੀ ਚੀਜ਼ ਬਾਰੇ ਬੋਲਣਾ ਪੈਂਦਾ ਹੈ। ਜੇ ਕੋਈ ਸਾਨੂੰ ਲੱਗੂ ਵੀ ਆਹ ਸਾਡੇ ਨਾਲ ਠੱਗੀ ਵੱਜੀ ਹੈ, ਤਾਂ ਤੁਹਾਨੂੰ ਪਹਿਲਾਂ ਅਸੀਂ ਵੀਡੀਓ ਪਾਵਾਂਗੇ ਵੀ ਸਾਡੇ ਨਾਲ ਠੱਗੀ ਵੱਜੀ ਹੈ, ਕੋਈ ਲਿਹਾਜ਼ ਨਹੀਂ, ਕੁਛ ਨਹੀਂ, ਸਾਨੂੰ ਵੀ ਉਹੀ ਰੇਟ ਲੱਗਦਾ ਸਾਰਾ ਕੁਛ, ਸਿਰਫ ਚੰਗੀ ਚੀਜ਼ ਬਾਰੇ ਚਲੋ ਦੱਸਣਾ ਪੈਂਦਾ ਹੈ। ਠੀਕ ਹੈ ਵੀਰੇ। ਹੈਗਾ ਜੀ ਸੇਬ, ਸੇਬਾਂ ਨੂੰ ਕਿੰਨੇ ਭਾਵੇਂ 2.5-3 ਸਾਲ ਹੋ ਗਏ, ਕਿੰਨੇ ਹੋ ਗਏ?
4 ਸਾਲ ਹੋ ਗਏ।
4 ਸਾਲ ਹੋ ਗਏ। ਇਹ ਬਾਈ ਮੇਰੇ ਨਾਲ ਹੀ ਹੈ ਛੋਟੇ ਹੁੰਦੇ ਤੋਂ, 7 ਸਾਲਾਂ ਦਾ ਸੀ, ਹੁਣ ਇਹ ਬੱਚੇ ਵੀ ਹੋ ਗਏ ਗਾਂਹ। ਇਹ ਬਾਈ ਆਹ ਲਾ ਲਓ ਤੁਸੀਂ ਹੁਣ ਸੇਬ ਹੈ, ਇਹ ਲਿਆਂਦਾ, ਮੈਂ ਝੂਠ ਨਹੀਂ, ਬਾਈ ਨੂੰ ਚਲੋ ਨਹੀਂ ਬੋਲ ਸਕਦਾ, ਉਹਨਾਂ ਚਲੋ ਨਰਸਰੀਆਂ ਸਿਸਟਮ ਹੋ ਗਿਆ। ਇਹ ਬਈ ਨਰਸਰੀ ਤੋਂ ਲੈ ਕੇ ਆਂਦੇ ਸੀਗੇ ਬਈ, ਹੁਣ ਉਹਦੇ ਸੇਬ ਹੈ, ਇੱਕ ਸੇਬ ਦਾ ਦਾਣਾ ਨਹੀਂ ਲੱਗਿਆ ਕਦੇ, ਠੀਕ ਹੈ। ਉੱਤੇ ਵੈਦਰ ਵੇਖ ਲਓ, ਮਹਿੰਦੀ ਦੇ ਬੂਟੇ ਆ, ਕੋਈ ਐ ਨਹੀਂ ਵੀ ਧੁੱਪ ਹੈ ਬਈ ਛਾਵੇਂ, ਜਮਾਂ ਛਾਵੇਂ ਹੈ, ਪੂਰਾ ਵਧੀਆ ਉੱਤੇ ਮਾਹੌਲ ਹੈ ਇਹਦੇ, ਕੋਈ ਚਾਰ ਚੁਫੇਰਾ ਠੰਡ ਹੈਗੀ ਇਹਨੂੰ, ਠੀਕ ਹੈ। ਰੋਜ਼ ਪਾਣੀ ਛਿੜਕਦੇ ਆ, ਪਾਉਣੇ ਆ। ਆਹ ਸੀ ਬੂਟਾ ਖੜਾ ਸੀ ਸੇਬ ਦਾ, ਆਹ ਖੜਾ ਮਗਰ, ਇੱਕ ਦਾਣਾ ਨਹੀਂ ਲੱਗਿਆ। ਹੁਣ ਦੱਸੋ ਕੀ ਕਰੀਏ? ਹੁਣ ਬਾਈ ਕੋਲੋਂ ਬੁੱਕ ਕਰਾਏ ਆ ਨਾਸ਼ਪਤੀ ਤੇ ਸੇਬ, ਠੀਕ ਹੈ, ਤੇ ਉਹ ਹੁਣ ਆਪਾਂ ਉਹ ਲਾਉਣੇ ਆ, ਹੁਣ ਉਹ ਫਿਰ ਵੈਰਾਈਟੀ ਦੱਸਾਂਗੇ। ਬਾਕੀ ਲੋਕਾਂ ਦੇ ਤਾਂ ਬਾਈ ਦੇ ਬਹੁਤ ਕਾਮਯਾਬ ਹੋਏ ਆ, ਜੇ ਸਾਡੇ ਹੋ ਗਿਆ ਤਾਂ ਅਸੀਂ ਵੀ ਦੱਸਾਂਗੇ ਵੀ ਸੇਬ ਕਿਵੇਂ। ਕੱਲ੍ਹ ਬੁੱਕ ਕਰਾਏ ਆ ਸੇਬ ਤੇ ਨਾਸ਼ਪਤੀ। ਬਾਕੀ ਬਾਈ ਨਾਲ ਤੁਸੀਂ ਗੱਲ ਕਰ ਲਿਓ ਫੋਨ ਤੇ। ਜੀ ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ? ਪਿੰਡ ਹੈ ਜੀ ਸਾਡਾ ਵਰਿਆਮ ਖੇੜਾ, ਬਾਰਡਰ ਦੇ ਉੱਤੇ ਰਾਜਸਥਾਨ ਵਾਲੇ ਦੇ, ਪੰਜਾਬ ਦੀ ਲਾਸਟ ਦੂਜਾ ਪਿੰਡ ਆ, ਇੱਧਰੋਂ ਇੱਕ ਪਿੰਡ ਅੱਗੇ ਰਹਿ ਗਿਆ। ਤੇ ਜਮਾਂ ਰਾਜਸਥਾਨ ਦੇ ਨਾਲ ਆ। ਟੈਂਪਰੇਚਰ ਸਾਡੇ ਹੁੰਦਾ ਫੁੱਲ, ਆਮ ਨਾਲੋਂ ਮਤਲਬ ਦੋ ਟੈਂਪਰੇਚਰ ਜ਼ਿਆਦਾ ਹੀ ਹੁੰਦਾ। ਹੁਣ ਪਿੱਛੇ ਆਮ 44, ਸਾਡੇ 46 ਸੀਗਾ, ਗੰਗਾਨਗਰ ਤਾਂ 47 ਵੀ ਹੋ ਗਿਆ ਸੀਗਾ। ਗੰਗਾਨਗਰ ਸਾਡੇ 15 ਕਿਲੋਮੀਟਰ ਇੱਥੋਂ। ਤੇ ਆਹ ਤੁਹਾਨੂੰ ਮੇਨ ਦੱਸਣਾ ਸੀਗਾ, ਨਾਮ ਮੇਰਾ ਪੀਟਾ ਸਿੱਧੂ ਆ ਜੀ, ਫੋਨ ਨੰਬਰ ਹੈ 9855000620, ਠੀਕ ਹੈ ਜੀ। ਪੁਨੀਤ ਸਿੱਧੂ ਵੈਸੇ ਨਾਮ ਮੇਰਾ। ਤੇ ਦੂਜਾ ਨੰਬਰ ਬਾਈ ਦੇਵ ਤੋਂ ਲਏ ਸੀ ਆਪਾਂ ਜਲਾਲਾਬਾਦ ਤੋਂ ਬੂਟੇ ਆ, ਠੀਕ ਹੈ ਜੀ। ਇਹ ਬੂਟਿਆਂ ਨੇ ਮੰਨ ਲਓ ਆਹ ਪਿਛਲੇ ਹਫ਼ਤਾ ਪਹਿਲਾਂ ਪੰਜਵੇਂ ਮਹੀਨੇ ਦੀ 25-26 ਤਰੀਕ ਨੂੰ ਜਦੋਂ ਟੈਂਪਰੇਚਰ ਫੁੱਲ ਸੀ, ਉਦੋਂ ਇਹਨੇ ਲਗਰਾਂ ਕੱਢੀਆਂ, ਵੇਖੋ ਨਵੇਂ ਪੱਤੇ, ਠੀਕ ਹੈ ਜੀ। ਆ ਜਾਓ ਅੱਗੇ। ਇਹ ਬਾਈ ਨੇ ਸਾਨੂੰ ਦੱਸਿਆ ਵੀ ਐਂ ਕਰਕੇ ਵੀ ਐਂ ਲਾਇਓ ਤੁਸੀਂ ਤਜਰਬਾ, ਠੀਕ ਹੈ। ਤੁਹਾਨੂੰ ਦੱਸਦਾ ਵੀ ਆਹ ਪੱਤੇ ਵੇਖੋ ਨਵੇਂ, ਆਹ ਥੱਲੇ ਵੇਖੋ ਕਿੱਡੇ ਪੱਤੇ ਆ। ਇਹ ਪੂਰੀ ਫੁੱਲ ਗਰਮੀ 'ਚ ਬਾਈ ਨੇ ਸਾਨੂੰ ਕਿਹਾ ਤੋੜੇ ਨੱਪਣੇ ਆ, ਆਹ ਅਸੀਂ ਤੋੜੇ ਨੱਪੇ ਆ, ਤੋੜੇ ਨੱਪਣ ਵਾਲਾ ਵੇਖੋ ਤੁਸੀਂ, ਠੀਕ ਹੈ ਜੀ। ਤੇ ਤੋੜਾ ਨੱਪਣਾ, ਕੋਰਾ ਤੋੜਾ ਜਮਾਂ, ਜਿਹੜਾ ਰੋਮ ਚੱਲਦੇ ਹੋਣ, ਉਹਨੂੰ ਪਾਣੀ ਇੱਕ ਦਿਨ ਪਾ ਕੇ ਵੇਖ ਲਓ ਵੀ ਸਿਮਦਾ ਹੋਵੇ, ਪਾਣੀ ਥੱਲੇ ਸਿਮਦਾ ਹੋਊਗਾ, ਉਹ ਤੋਂ ਬਾਅਦ ਉਹਨੂੰ ਨੱਪਣਾ। ਵੀ ਕਈ ਵਾਰ ਆਪਾਂ ਤੋੜਾ ਲੈ ਆਉਣੇ, ਤੋੜਾ ਨੱਪ ਦਿੰਨੇ ਆ, ਠੀਕ ਹੈ, ਉਹ ਮੁੜ ਕੇ ਸਿਮਦਾ ਨਹੀਂਗਾ ਤੇ ਉਹ ਕੰਮ ਨਹੀਂ ਕਰਦਾ। ਹੁਣ ਇਹੀ ਬੂਟੇ ਦੋ ਆ ਸਾਡੇ ਕੋਲੇ, ਆ ਜਾ ਅੱਗੇ ਆ ਜਾ ਵਿਖਾਵਾਂ। ਦੂਜੇ ਬੂਟਾ ਉਹ ਸੀ, ਹੁਣ ਅਸੀਂ ਤੋੜਾ ਪੱਟੀ ਜਾਂਦੇ ਆ। ਸਿਰਫ ਤਜਰਬਾ ਕੀਤਾ ਸੀਗਾ ਵੀ ਅਸੀਂ ਤੋੜਾ, ਕੋਰਾ ਤੋੜਾ ਨੱਪਿਆ ਸੀਗਾ। ਆਹ ਵੇਖ ਲਓ, ਇਹ ਜਿੱਦਾਂ ਦਾ ਨੱਪਿਆ ਉਦੋਂ ਦਾ ਪਾਣੀ ਨਹੀਂ ਇਹ ਚ ਮੁੱਕਿਆ, ਅੱਧਾ ਹੋਇਆ ਤੇ ਨਾ ਹੀ ਇਹਨੇ ਬੂਟਾ ਵੀ ਚੱਲ ਪਿਆ, ਪਰ ਇਹਨੇ ਕੋਈ ਲਗਰਾਂ ਨਹੀਂ ਕੱਢੀਆਂ। ਸਿਰਫ ਤੋੜਾ ਅਸੀਂ ਨੱਪਿਆ ਸੀਗਾ ਚੈੱਕ ਕਰਨ ਵਾਸਤੇ। ਦੂਜਾ ਤੋੜਾ ਸਿੰਮਣਾ ਬਹੁਤ ਜ਼ਰੂਰੀ ਹੈ। ਹੁਣ ਅਸੀਂ ਤੋੜਾ, ਆਜੋ ਤੋੜਾ ਵਿਖਾਈਏ। ਤੇ ਬਾਈ ਦੀ ਇੰਨੀ ਕੁ ਗਰੰਟੀ ਹੈ ਬਾਈ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਇਹ ਬੂਟੇ ਤਾਂ ਵੇਚ ਦਿੰਦਾ ਹਰੇਕ ਬੰਦਾ। ਬਾਈ ਦਾ ਆਪਾਂ ਨੂੰ ਤਸੱਲੀ ਹੈ, ਤੁਹਾਨੂੰ ਪੂਰਾ ਨਾਲ ਤੁਹਾਡੇ ਸਹਿਯੋਗ ਕਰਨਗੇ ਬੂਟੇ ਚੱਲਣ ਤਾਈਂ। ਉਹ ਤੋਂ ਬਾਅਦ ਵੀ ਬੂਟੇ ਜੇ ਤੁਸੀਂ ਕਿਤੋਂ ਵੀ ਲਏ, ਤੁਹਾਨੂੰ ਤਾਂ ਵੀ ਦੱਸਣਗੇ। ਦੂਜਾ ਨੰਬਰ ਬਾਈ ਦੀ ਕੁਆਲਿਟੀ, ਠੀਕ ਹੈ, ਨੀਲਕੰਠ ਤੁਹਾਨੂੰ ਪਤਾ ਟੌਪ ਦੀ ਕੰਪਨੀ ਹੈ ਬਾਈ ਦੀ, ਹੋਰ ਮੈਨੂੰ ਲੱਗਦਾ ਨਹੀਂ ਕਿਸੇ ਕੋਲ ਹੈ ਵੀ ਹੈ। ਪਰ ਜੇ ਚਲੋ ਠੀਕ ਹੈ, ਕੱਲਾ ਕਹਿ ਦਿੰਦਾ ਪਰ ਨਿਕਲਣੀ ਚੀਜ਼ ਹੈ। ਸਾਨੂੰ 2 ਸਾਲ ਹੋ ਗਏ, ਸਾਡੇ ਉਹੀ ਨਿਕਲੀ ਵੀ ਹੈ, ਉਹੀ ਚੀਜ਼ ਉਹ ਕਹੀ ਹੈ ਜਿੱਥੇ ਵੀ ਮੰਨ ਲਓ ਸੀਗੀ। ਹੁਣ ਸਾਡੇ ਬਾਗ ਆ ਇੱਥੇ, ਬਾਗਾਂ ਵਾਲਾ ਏਰੀਆ ਸਾਡੇ, ਠੀਕ ਹੈ। ਹੁਣ ਬਾਈ ਤੋਂ ਮਾਲਟਾ ਵੀ ਲੈ ਕੇ ਆਇਆ ਮੈਂ, ਠੀਕ ਹੈ। ਹਾਂ, ਰੇਟ ਹੈ, ਰੇਟ ਤਾਂ ਬਈ ਚੰਗੀ ਚੀਜ਼ ਦਾ ਲੱਗਣਾ ਹੀ ਹੈ ਪੈਸੇ ਤਾਂ, ਹਨਾ। ਹੁਣ ਸਾਡੇ ਆਮ 70-80 ਰੁਪਏ ਮਾਲਟੇ ਦੇ, ਬਾਈ ਤੋਂ ਮੈਂ 200 ਰੁਪਏ ਲੈ ਕੇ ਆਇਆ, ਪਰ ਕੁਆਲਿਟੀ ਦਾ ਫਰਕ ਹੈ, ਬਹੁਤ ਚੰਗੀ। ਹੁਣ ਉਹੀ ਚੀਜ਼ ਇਹ ਹੈ ਵੀ ਬਾਈ ਦੇ ਨਾਲ ਨਿਭਦੇ ਆ, ਇਹ ਨਹੀਂਗਾ ਵੀ ਠੀਕ ਹੈ ਵੀ ਲੈ ਲਏ ਚੱਲ ਵੇਚ ਤੇ। ਹੁਣ ਤੁਹਾਨੂੰ ਵਿਖਾਉਣਾ, ਕੱਲ੍ਹ ਆ ਵੇਖੋ ਬੂਟੇ ਨਹੀਂ ਤੇ ਕੱਲ੍ਹ ਲੈ ਕੇ ਆਇਆ ਮੈਂ ਮੀਆਂਜ਼ਾਕੀ ਅੰਬ ਆ ਜਿਹੜਾ ਤੇ ਹੋਰ ਸਾਰੀਆਂ ਚੰਗੀਆਂ ਕੁਆਲਿਟੀਆਂ ਸਾਰੇ ਲੈ ਕੇ ਆਏ, ਦੋ ਦੋ ਬੂਟੇ ਘਰ ਵਾਸਤੇ। ਜੇ ਕੋਈ ਹੈ ਤਾਂ ਆਪਾਂ ਤਾਂ ਹੀ ਪੈਸੇ ਲਾਉਣੇ ਆ। ਆਹ ਤੋੜੇ ਨੱਪਣੇ ਆ, ਕੋਰੇ ਤੋੜਾ ਆਹ ਪਿਆ ਜਿਹੜਾ। ਹੁਣ ਤੁਹਾਨੂੰ ਅੰਬ ਵਿਖਾਉਣੇ ਆ ਪਹਿਲਾਂ ਵਾਲੇ, ਇੱਕ ਵਾਰੀ ਬੰਦ ਕਰ ਲਓ।
और ट्रेडर साहब, ये प्रॉब्लम सॉल्व करना पसंद है ना?